ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਦੇ ਮੌਸਮ ਦੀ ਜੀ, ਔਰ ਅਗਲੇ 72 ਘੰਟਿਆਂ ਦੀ ਅਪਡੇਟ ਤੁਹਾਨੂੰ ਦਿਆਂਗੇ, ਯਾਨੀ ਕਿ 6 ਮਾਰਚ ਤੱਕ ਜਾਂ ਕਹਿ ਲਈਏ 7 ਮਾਰਚ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਵੇਰ ਦਾ ਟਾਈਮ ਹੈ, 4 ਮਾਰਚ ਦੀ ਸਵੇਰ ਹੈ। ਬੀਤੇ 24 ਜਾਂ ਕਹਿ ਲਈਏ ਕਿ ਬੀਤੇ 36 ਘੰਟਿਆਂ ਤੋਂ ਇੱਕ ਪੱਛਮੀ ਸਿਸਟਮ ਸਰਗਰਮ ਸੀ, ਜਿਹੜਾ ਕਿ ਉੱਤਰ ਭਾਰਤ ਦੇ ਕਹਿ ਲਈਏ ਪੰਜਾਬ, ਹਰਿਆਣਾ ਦੇ ਖੇਤਰਾਂ ਨੂੰ ਕਵਰ ਕਰ ਰਿਹਾ ਸੀ। ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਬਣੀ ਹੋਈ ਸੀ ਤੇ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਇਹ ਸਿਸਟਮ ਕੂਚ ਕਰ ਰਿਹਾ ਸੀ। ਕੱਲ੍ਹ ਦੇਰ ਸ਼ਾਮ ਤੋਂ ਲੈ ਕੇ ਦੇਰ ਰਾਤ ਤੱਕ, ਯਾਨੀ ਕਿ 10-11 ਵਜੇ ਤੱਕ ਰਾਤ ਨੂੰ ਇਹ ਸਿਸਟਮ ਪੁਆਧ ਖੇਤਰ ਤੇ ਦੁਆਬਾ ਖੇਤਰ, ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ, ਨਵਾਂਸ਼ਹਿਰ, ਰੋਪੜ, ਮੋਹਾਲੀ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਕੁਝ ਥਾਵਾਂ ਤੇ ਗੜੇਮਾਰੀ ਕਰਾ ਕੇ ਗਿਆ ਤੇ ਬਹੁਤੇ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦਰਜ ਕਰਾ ਕੇ ਗਿਆ। ਸੋ ਇਹ ਸਿਸਟਮ ਕਰ ਚੁੱਕਿਆ ਅੱਗੇ ਪਹਾੜਾਂ ਵੱਲ ਨੂੰ ਕੂਚ ਤੇ ਇਸ ਵੇਲੇ ਇਹ ਸਿਸਟਮ ਕਹਿ ਲਈਏ ਕਿ ਲਗਭਗ ਪੰਜਾਬ ਦੇ ਵਿੱਚੋਂ ਪਾਰ ਬੋਲ ਚੁੱਕਿਆ ਤੇ ਹੁਣ ਆਉਂਦੇ ਜਿਹੜੇ ਘੰਟੇ ਨੇ, ਇਹ ਜਿਹੜੇ ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਇਹਨਾਂ ਦੇ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਹੋ ਸਕਦੀ ਹੈ। ਦੁਪਹਿਰ ਤੋਂ ਬਾਅਦ ਹੋ ਸਕਦਾ ਕਿਤੇ ਜਿੱਥੇ ਜਿੱਥੇ ਹੀਟ ਲੱਗ ਗਈ, ਉੱਥੇ ਥੋੜ੍ਹੇ ਲੋਕਲ ਲੈਵਲ 'ਤੇ ਸੈੱਲ ਜਿਹੜੇ ਆ ਬਣ ਸਕਦੇ ਆ ਮੀਂਹਾਂ ਵਾਲੇ, ਬੱਦਲ ਐਕਟੀਵੇਟ ਹੋ ਸਕਦੇ ਨੇ, ਪਰ ਬਹੁਤੇ ਛਿੱਟੇ ਛਰਾਟੇ ਖੜਕੇ ਦੜਕੇ ਦੇ ਆਸਾਰ ਨਹੀਂ ਹੈ। ਹਲਕੀ ਬੂੰਦਾਬਾਂਦੀ ਉਹ ਵੀ ਪਹਾੜਾਂ ਦੇ ਨਾਲ ਲੱਗਦੇ ਦੋ ਚਾਰ ਥਾਵਾਂ 'ਤੇ ਹੋ ਸਕਦੀ ਹੈ। ਪੰਜਾਬ ਦੇ ਵਿੱਚੋਂ ਬਾਕੀ ਇਹ ਸਿਸਟਮ ਹੈ ਜਿਹੜਾ ਸਮਾਪਤ ਹੈ। ਪਹਾੜਾਂ ਦੇ ਵਿੱਚ, ਯਾਨੀ ਕਿ ਹਿਮਾਚਲ ਦੇ ਹੇਠਲੇ ਖੇਤਰ, ਉੱਥੇ ਸਿਸਟਮ ਐਕਟੀਵੇਟ ਆ, ਉੱਥੇ ਮੀਂਹ ਦਰਜ ਹੋ ਰਹੇ ਨੇ ਤੇ ਆਉਂਦੇ ਘੰਟਿਆਂ ਤੱਕ ਵੀ ਉੱਥੇ ਮੀਂਹ ਦੇ ਜਿਹੜੇ ਸੈੱਲ ਬਣ ਸਕਦੇ ਨੇ। ਇਸ ਤੋਂ ਇਲਾਵਾ ਜੋ ਉੱਪਰਲੇ ਪੱਧਰ 'ਤੇ ਹਲਕੀ ਬਰਫ਼ਬਾਰੀ ਇਹ ਸਿਸਟਮ ਲਵਾ ਸਕਦਾ ਅਤੇ ਲਵਾ ਵੀ ਰਿਹਾ। ਹਿਮਾਚਲ, ਜੰਮੂ ਕਸ਼ਮੀਰ ਦੇ ਉੱਪਰਲੇ ਪੱਧਰ 'ਤੇ ਜਿਹੜੀ ਆ ਹਲਕੀ ਬਰਫ਼ਬਾਰੀ ਦਾ ਦੌਰ ਲੱਗਣਾ। ਪਹਾੜਾਂ ਤੋਂ ਉਤਰਦੀਆਂ ਠੰਡੀਆਂ ਜਿਹੜੀਆਂ ਹਵਾਵਾਂ ਨੇ, ਉਹ ਠਾਰ ਰਹੀਆਂ ਨੇ ਪੰਜਾਬ ਤੇ ਹਰਿਆਣਾ ਵਾਸੀਆਂ ਨੂੰ ਤੇ ਰਾਜਸਥਾਨ ਦੇ ਵਿੱਚ ਠੰਡੀਆਂ ਖੁਸ਼ਕ ਹਵਾਵਾਂ ਚੱਲ ਰਹੀਆਂ ਨੇ ਇਸ ਵੇਲੇ। ਸੋ ਇਹ ਠੰਡੀਆਂ ਸੀਤ ਹਵਾਵਾਂ ਅੱਜ ਠਾਰ ਰਹੀਆਂ ਨੇ ਪੰਜਾਬ ਵਾਸੀਆਂ ਨੂੰ ਤਗੜੇ ਲੈਵਲ 'ਤੇ ਜਿਹੜੀ ਰਫਤਾਰ 'ਤੇ, ਯਾਨੀ ਕਿ 30-40 ਕਿਲੋਮੀਟਰ ਰਫਤਾਰ ਹੈ ਤੇ ਇਸ ਰਫਤਾਰ 'ਤੇ ਜਿਹੜੀਆਂ ਠੰਡੀਆਂ ਖੁਸ਼ਕ ਹਵਾਵਾਂ ਚੱਲ ਰਹੀਆਂ ਨੇ, ਜਿਹਦੇ ਨਾਲ ਠੰਡ ਦੇ ਵਿੱਚ ਚੌਖਾ ਵਾਧਾ ਜਿਹੜਾ ਦਰਜ ਕੀਤਾ ਗਿਆ ਤੇ ਟੈਂਪਰੇਚਰ ਵੀ ਜਿਹੜੇ ਥੱਲੇ ਆਏ ਨੇ। ਸੋ ਆਉਂਦੇ ਦਿਨਾਂ ਦੀ ਜੇਕਰ ਗੱਲ ਕਰੀਏ, ਯਾਨੀ ਕਿ ਕੱਲ੍ਹ ਤੇ ਪਰਸੋਂ, ਕੱਲ੍ਹ ਵੀ ਇਹ ਠੰਡੀਆਂ ਸੀਤ ਹਵਾਵਾਂ ਚੱਲਦੀਆਂ ਰਹਿਣੀਆਂ ਨੇ, ਜਿਹਦੇ ਨਾਲ ਟੈਂਪਰੇਚਰ ਦੇ ਵਿੱਚ ਵਾਧਾ ਸੰਭਵ ਨਹੀਂ ਹੈ ਤੇ ਟੈਂਪਰੇਚਰ 1-2 ਡਿਗਰੀ ਹੋਰ ਹੇਠਾਂ ਆ ਸਕਦੇ ਨੇ। ਪਰਸੋਂ ਵੀ ਇਹ ਹਵਾਵਾਂ ਇਸੇ ਤਰ੍ਹਾਂ ਚੱਲਣ ਦਾ ਅਨੁਮਾਨ ਹੈ ਤੇ ਪਰਸੋਂ ਵੀ ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਹੈ ਦਰਜ ਨਹੀਂ ਹੋਏਗਾ। 7-8 ਤਰੀਕ ਤੋਂ ਟੈਂਪਰੇਚਰ ਉੱਤੇ ਥੋੜ੍ਹੇ ਜਿਹੇ ਚੜ੍ਹਨਗੇ, 2-3 ਡਿਗਰੀ ਦਾ ਇਜ਼ਾਫਾ ਹੋਏਗਾ, ਕਿਉਂਕਿ ਹੀਟ ਲੱਗਦੀ ਰਹਿਣੀ ਆ, ਧੁੱਪਾਂ ਲੱਗਣਗੀਆਂ। ਜਦੋਂ ਤੱਕ ਹਵਾ ਦੀ ਰਫਤਾਰ ਨਹੀਂ ਘਟਦੀ ਤੇ ਟੈਂਪਰੇਚਰ ਉੱਤੇ ਨਹੀਂ ਜਾਣਗੇ, ਇਸ ਲਈ ਟੈਂਪਰੇਚਰ ਉਸੇ ਤਰ੍ਹਾਂ ਤੇ ਲੈਵਲ 'ਤੇ ਜਿਹੜੇ ਆ ਚੱਲ ਰਹੇ ਨੇ। ਸੋ ਆਉਂਦੇ ਦਿਨਾਂ ਦੇ ਦਰਮਿਆਨ ਜਿਹੜੇ ਸਿਸਟਮ ਆਉਣੇ ਨੇ, ਉਹਦੀ ਅਪਡੇਟ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੇ ਦਿੱਤੀ ਜਾਵੇਗੀ। ਫਿਲਹਾਲ ਅਗਲੇ 4-5 ਦਿਨ ਹੁਣ ਕੋਈ ਸਿਸਟਮ ਨਹੀਂ ਹੈ, ਧੁੱਪਾਂ ਵਾਲੇ ਦਿਨ ਨੇ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਪਰ ਆਉਂਦੇ 2-3 ਦਿਨਾਂ ਤੱਕ ਇਹ ਹਵਾਵਾਂ ਦੀ ਜਿਹੜੀ ਗਤੀ ਹੈ ਘੱਟ ਜਾਏਗੀ ਤੇ ਜਿਹਦੇ ਨਾਲ ਹੁਣ ਗਰਮੀ ਦੇ ਵਿੱਚ ਵਾਧਾ ਜਿਹੜਾ ਦਰਜ ਹੋਏਗਾ ਅਗਲੇ 5-7 ਦਿਨਾਂ ਤੱਕ। ਸੋ ਇਹ ਸਿਸਟਮ ਜੀ ਪਾਕਿਸਤਾਨ ਵਾਲੇ ਪਾਸੇ ਵੀ ਕਾਫੀ ਖੜਕਾ ਦੜਕਾ ਕਰਕੇ ਗਿਆ। ਇਸਲਾਮਾਬਾਦ, ਰਾਵਲਪਿੰਡੀ, ਯਾਨੀ ਕਿ ਪਾਕਿਸਤਾਨ ਦੇ ਉੱਤਰ ਪੂਰਬੀ ਭਾਗਾਂ ਦੇ ਵਿੱਚ ਵੀ ਤਗੜੇ ਛਰਾਟੇ ਇਹ ਲਵਾ ਕੇ ਗਿਆ। ਪੰਜਾਬ ਦੇ ਖਾਸ ਕਰ ਮਾਝਾ ਖੇਤਰ ਦੇ ਵਿੱਚ ਵੀ ਕਿਤੇ ਕਿਤੇ ਮੀਂਹ ਦੇ ਸੈੱਲ ਹੋਣੇ ਸੀ, ਉੱਥੇ ਵੀ ਜਿਹੜੇ ਹਲਕੇ ਛਰਾਟੇ ਜਿਹੜੇ ਆ ਲੱਗੇ ਹੈ।
ਸੋ ਲਗਭਗ ਸਿਸਟਮ ਸਮਾਪਤ ਹੈ ਮੈਦਾਨੀ ਖੇਤਰਾਂ ਦੇ ਵਿੱਚ, ਪਹਾੜਾਂ ਦੇ ਵਿੱਚ ਐਕਟੀਵੇਟ ਹੈ, ਉੱਥੇ ਬਰਫ਼ਬਾਰੀ ਹਲਕੇ ਲੈਵਲ 'ਤੇ ਹੋਣੀ ਹੈ ਅਤੇ ਅਗਲੇ 2-3 ਦਿਨ ਠੰਡੀਆਂ ਸੀਤ ਹਵਾਵਾਂ ਠਾਰਨਗੀਆਂ ਪੰਜਾਬ ਹਰਿਆਣਾ ਵਾਸੀਆਂ ਨੂੰ ਅਤੇ ਇਹ ਦੌਰ ਇਸੇ ਤਰ੍ਹਾਂ ਚੱਲਦੇ ਰਹਿਣੇ ਆ ਜੀ। ਅਗਲੇ 2-3 ਦਿਨਾਂ ਤੋਂ ਫਿਰ ਟੈਂਪਰੇਚਰ ਦੇ ਵਿੱਚ ਵਾਧਾ ਹੋਏਗਾ। ਸੋ ਇਹ ਜੀ ਪੂਰਾ ਲੇਖਾ ਜੋਖਾ ਇਸ ਸਿਸਟਮ ਦਾ। ਅਗਲਾ ਕੋਈ ਸਿਸਟਮ 5-7 ਦਿਨ ਆ ਨਹੀਂ ਰਿਹਾ, ਜਦੋਂ ਆਵੇਗਾ, ਕਿਉਂਕਿ 10 ਤਰੀਕ ਤੋਂ ਬਾਅਦ ਹੀ ਸਿਸਟਮ ਆਉਣਾ ਅਤੇ ਉਹਦੀ ਵੀ ਅਪਡੇਟ ਅਸੀਂ ਤੁਹਾਨੂੰ ਮੌਕੇ 'ਤੇ ਜਾ ਕੇ ਦੇ ਦਾਂਗੇ। ਫਿਲਹਾਲ ਅਗਲੇ ਦਿਨ ਜਿਹੜੇ ਆ ਧੁੱਪਾਂ ਵਾਲੇ ਹੋਣਗੇ, ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਆ ਹੌਲੀ ਹੌਲੀ ਦਰਜ ਹੋਣਾ ਸ਼ੁਰੂ ਹੋ ਜਾਏਗਾ। ਮੌਸਮ ਵਿਭਾਗ ਵੱਲੋਂ ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਨਹੀਂ ਅਤੇ ਮੌਸਮ ਹੁਣ ਆਪਣਾ ਲਗਭਗ ਠੀਕ ਠਾਕ ਰਹਿੰਦਾ ਜਾ ਰਿਹਾ। ਜਾਂਦੇ ਸਿਆਲ ਨੇ ਜੀ, ਜਾਂਦੀ ਠੰਡ ਹੈ, ਇਸ ਲਈ ਆਪਣਾ ਬਚਾਅ ਰੱਖੋ। ਜਿਹੜੀਆਂ ਹਵਾਵਾਂ ਚੱਲ ਰਹੀਆਂ ਨੇ ਇਹ ਕਾਫੀ ਜਣਿਆਂ ਨੂੰ ਬਿਮਾਰ ਕਰਕੇ ਜਾਣਗੀਆਂ, ਇਸ ਲਈ ਆਪਣਾ ਧਿਆਨ ਰੱਖੋ।